ਜਲੰਧਰ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਬੀਤੀ ਦਿਨੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਵਸ ਤੇ ਬੂਟਾ ਮੰਡੀ ਦੇ ਮੇਲੇ ਦੌਰਾਨ ਇੱਕ ਗਰੀਬ ਪਰਿਵਾਰ ਤੋਂ ਝੂਲਾ ਤੇ ਖਿਡੌਣੇ ਲਗਾਉਣ ਵਾਲਿਆਂ ਕੋਲ ਇੱਕ ਵਿਅਕਤੀ ਵੱਲੋਂ ਪੈਸਿਆਂ ਦੀ ਵਸੂਲੀ ਕੀਤੀ ਗਈ ਹੈ। ਪੈਸਿਆਂ ਦੀ ਜਾਣਕਾਰੀ ਨਾ ਤਾਂ ਸ਼੍ਰੀ ਗੁਰੂ ਰਵਿਦਾਸ ਧਾਮ ਵਾਲਿਆਂ ਕੋਲ ਸੀ ਤੇ ਨਾ ਹੀ ਪ੍ਰਸ਼ਾਸਨ ਦੇ ਕੋਲ ਸੀ, ਜਿਸ ਦੇ ਚੱਲਦਿਆਂ ਸ਼੍ਰੀ ਗੁਰੂ ਰਵਿਦਾਸ ਸੇਵਾ ਦਲ ਵੈਲਫੇਅਰ ਸੁਸਾਇਟੀ ਕੋ ਪੱਤਰ ਦਿੱਤਾ ਗਿਆ ਹੈ, ਜਿਸ ਦੇ ਸੰਬੰਧੀ ਗਰੀਬ ਲੋਕਾਂ ਵੱਲੋਂ ਇਹ ਪੈਸੇ ਵਸੂਲੀ ਦੀ ਜਿਹੜੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਗਰ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਦੀ ਜਲਦ ਕਾਰਵਾਈ ਨਹੀਂ ਕੀਤੀ ਗਈ ਤਾਂ ਉਹਨਾਂ ਦਾ ਸੰਘਰਸ਼ ਜਿਹੜਾ ਹੋਰ ਵੀ ਤੇਜ਼ ਹੋਵੇਗਾ।
ਇੱਕ ਗੱਲ ਦੇਖਣ ਨੂੰ ਸਾਹਮਣੇ ਆਈ ਕਿ ਕੋਈ ਹਰਪਾਲ ਸਿੰਘ ਚੱਡਾ ਜੀ ਦੇ ਨਾਮ ਦਾ ਵਿਅਕਤੀ ਜੋ ਝੂਲੇ ਵਾਲਿਆਂ ਕੋਲ 3 3.5 ਲੱਖ ਰੁਪਈਆ ਇਕੱਠਾ ਕਰਕੇ ਲੈ ਗਿਆ ਅਤੇ ਨਾਲ ਹੀ 1.5 ਲੱਖ ਰੁਪਏ ਦੀ ਹੋਰ ਡਿਮਾਂਡ ਕਰਨ ਲੱਗ ਪਿਆ, ਜਿਹਦੇ ਕੋਲ ਨਾ ਹੀ ਕੋਈ ਰਸੀਦ, ਨਾ ਹੀ ਕੋਈ ਗੁਰੂ ਧਾਮ ਦਾ ਕੋਈ ਬੰਦਾ ਆਇਆ ਸੀ, ਪਰ ਫਿਰ ਵੀ ਉਹ ਪੈਸੇ ਇਕੱਠੇ ਕਰਕੇ ਲੈ ਗਿਆ। ਬਸ ਅਸੀਂ ਇਹੀ ਚੀਜ਼ ਦੇਖਣਾ ਚਾਹੁੰਦੇ ਹਾਂ, ਪ੍ਰਸ਼ਾਸਨ ਰਾਹੀਂ ਮੰਗ ਕਰਨਾ ਚਾਹੁੰਦੇ ਹਾਂ ਕਿ ਉਹ ਪੈਸਾ ਆਖਰ ਕਿੱਥੇ ਗਿਆ ਤੇ ਕਿਹਦੇ ਨਾਂ ਤੇ ਲਿਆ ਗਿਆ।
ਉਹ ਕਿਸੇ ਕੋਈ ਕਮੇਟੀ ਦਾ ਮੈਂਬਰ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਕਿਸੇ ਸੰਸਥਾ ਨਾਲ ਸੰਬੰਧਿਤ ਰੱਖਦਾ ਬੰਦਾ?
ਦੇਖੋ, ਗੁਰੂ ਮਹਾਰਾਜ ਦੇ ਨਾਂ ਦਾ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨਾਂ ਦਾ ਉਹ ਨਾ ਤਾਂ ਕੋਈ ਕਮੇਟੀ ਦਾ ਮੈਂਬਰ ਆ, ਨਾ ਤਾਂ ਕੋਈ ਪ੍ਰਧਾਨ ਆ, ਸਿੱਖ ਤਾਲਮੇਲ ਕਮੇਟੀ ਦਾ ਮੈਂਬਰ ਆ, ਪਰ ਸਾਨੂੰ ਨਹੀਂ ਲੱਗਦਾ ਕਿ ਉਹ ਸਿੱਖ ਤਾਲਮੇਲ ਕਮੇਟੀ ਦਾ ਮੈਂਬਰ ਆ, ਕਿਉਂਕਿ ਸਿੱਖ ਤਾਂ ਸਾਡਾ ਨੌ ਮਾਸ ਦਾ ਰਿਸ਼ਤਾ ਆ, ਉਹ ਤਾਂ ਆਪ ਗੁਰੂਆਂ ਨੂੰ ਬਹੁਤ ਮੰਨਦੇ ਆ। ਸੋ ਅਸੀਂ ਇਹੀ ਕਰਕੇ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਇਸ ਚੀਜ਼ ਦੀ ਜਾਂਚ ਪੜਤਾਲ ਕੀਤੀ ਜਾਵੇ।
ਕੀ ਤੁਹਾਡੀ ਇਸ ਤੋਂ ਬਾਅਦ ਕੀ ਡਿਮਾਂਡ ਕੀ ਹੈ ਤੁਹਾਡੀ ਫਿਰ ਹੁਣ?
ਸਾਨੂੰ ਅੰਕੁਰ ਗੁਪਤਾ ਜੀ ਨਾਲ ਸਾਡੀ ਗੱਲ ਹੋਈ ਆ, ਉਹਨੇ ਬੜੇ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਆ। ਬਾਕੀ ਸਾਨੂੰ ਪ੍ਰਸ਼ਾਸਨ ਦਾ ਭਰੋਸਾ ਆ, ਅਗਰ ਪ੍ਰਸ਼ਾਸਨ ਇਸ ਚੀਜ਼ ਦੀ ਪੂਰੀ ਤਰ੍ਹਾਂ ਵੈਰੀਫਾਈ ਕਰੂਗਾ ਤੇ ਠੀਕ ਆ, ਨਹੀਂ ਤਾਂ ਅਸੀਂ ਸਾਰਾ ਸਮਾਜ ਇੱਕ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕਰਾਂਗੇ।